ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਹੋਈ ਕਾਰਵਾਈ ਤੋਂ ਬਾਅਦ ਬੇਹੱਦ ਸਵਾਲ ਖੜ੍ਹੇ ਹੁੰਦੇ ਨਜ਼ਰ ਆ ਰਹੇ ਆ। ਕਾਫੀ ਸਵਾਲ ਜਿਹੜੇ ਨੇ ਉਹ ਖਾਸ ਤੌਰ ਦੇ ਉੱਤੇ ਸਿਆਸੀ ਔਰ ਗੈਰ ਸਿਆਸੀ ਪੱਧਰ ਤੇ ਵੀ ਖੜ੍ਹ ਰਹੇ ਆ। ਖੈਰ, ਇਹਦੇ ਦਰਮਿਆਨ ਕੁਝ ਗੱਲਾਂ ਸੂਤਰਾਂ ਹਵਾਲਿਓਂ ਸਾਹਮਣੇ ਆਈਆਂ ਨੇ, ਜਿਹਦੇ ਵਿੱਚ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਔਰ ਜਥੇਦਾਰ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਸੰਬੰਧੀ ਕੁਝ ਗੱਲਾਂ ਸਾਂਝੀਆਂ ਹੋਈਆਂ ਨੇ। ਦਰਅਸਲ ਇਹ ਵੀ ਕਿਹਾ ਜਾ ਰਿਹਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਨੇ ਉਹ ਕਾਫੀ ਤਣਾਅ ਦੇ ਵਿੱਚ ਨੇ, ਖਾਸੇ ਟੈਨਸ਼ਨ ਦਾ ਮਾਹੌਲ ਦੇ ਵਿੱਚ ਫਸੇ ਹੋਏ ਨੇ ਔਰ ਉਹਦਾ ਇੱਕ ਕਾਰਨ ਵੱਡਾ ਇਹ ਹੈ ਕਿ ਉਹਨਾਂ ਨੇ ਕੁਝ ਗੱਲਾਂ ਜਿਹੜੀਆਂ ਨੇ ਉਹ sgpc ਪ੍ਰਧਾਨ ਦੇ ਨਾਲ ਕੀਤੀਆਂ ਨੇ। ਹੁਣ ਇਹ ਗੱਲਾਂ ਹੋਈਆਂ ਨੇ ਜਾਂ ਨਹੀਂ ਹੋਈਆਂ, ਇਹਦੇ ਵਿੱਚ ਪ੍ਰਤੱਖ ਜਾਣਕਾਰੀ ਤਾਂ ਨਹੀਂ ਦੱਸੀ ਜਾ ਸਕਦੀ। ਸੀਨੀਅਰ ਪੱਤਰਕਾਰਾਂ ਦੀਆਂ ਕੁਝ ਗੱਲਾਂ ਦੇ ਆਧਾਰ ਦੇ ਉੱਤੇ ਜ਼ਰੂਰ ਇਹ ਕਿਹਾ ਜਾ ਸਕਦਾ ਹੈ ਕਿ ਐਦਾਂ ਦਾ ਕੁਝ ਹੋਇਆ ਹੋਵੇਗਾ। ਜ਼ਰੂਰ ਇਹ ਕਿਹਾ ਜਾ ਰਿਹਾ ਹੈ ਕਿ ਕੁਝ ਕਨਵਰਸੇਸ਼ਨਸ ਹੋਈਆਂ ਨੇ sgpc ਪ੍ਰਧਾਨ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿਚਾਲੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵਿਚਾਲੇ। ਖੈਰ, ਇਹ ਤਾਂ ਕਿਹਾ ਜਾ ਰਿਹਾ ਕਿਉਂਕਿ ਜਿਹੜੀ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਹੈ, ਸੂਤਰਾਂ ਮੁਤਾਬਕ, ਜਾਣਕਾਰੀ ਮੁਤਾਬਕ ਇਹ ਕਿਹਾ ਜਾ ਰਿਹਾ ਹੈ ਕਿ ਉਸ ਕਮੇਟੀ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਤਰਾਜ਼ ਹੈ, ਗੁਰੇਜ਼ ਹੈ। ਉਹਦਾ ਇੱਕ ਕਾਰਨ ਇਹ ਦੱਸਿਆ ਜਾ ਰਿਹਾ ਕਿਉਂਕਿ ਜਿਹੜੀ ਤਿੰਨ ਮੈਂਬਰੀ ਕਮੇਟੀ ਬਣਾ ਕੇ ਤੇ ਜਾਂਚ ਕਰਨ ਦੀ ਗੱਲ sgpc ਨੇ ਕੀਤੀ ਹੈ ਜਾਂ ਫਿਰ sgpc ਦੇ ਪ੍ਰਧਾਨ ਨੇ ਕੀਤੀ ਹੈ, ਉਹ ਕਮੇਟੀ ਜਿਹੜੀ ਹੈ ਬਣਾਉਣਾ, ਉਸ ਤਰ੍ਹਾਂ ਦਾ ਐਕਸ਼ਨ ਕਿਸੇ ਜਥੇਦਾਰ ਤੇ ਕਰਨਾ, ਇਹਦਾ ਅਖਤਿਆਰ sgpc ਦੇ ਕੋਲ ਨਹੀਂ ਹੈ। ਇਹਦਾ ਇੱਕ ਸਿੱਧਾ ਕਾਰਨ ਇਹ ਦੱਸਿਆ ਜਾਂਦਾ, ਕੁਝ ਸੀਨੀਅਰ ਪੱਤਰਕਾਰ ਇਹਦੇ ਉੱਤੇ ਤਰਕ ਕਰਦੇ ਆ, ਕਹਿੰਦੇ ਆ ਕਿ ਇਹ ਇਹ ਕੁਝ ਇਹੋ ਜਿਹੇ ਮਸਲੇ ਆ ਜਿਨ੍ਹਾਂ ਤੋਂ sgpc ਨੇ ਇੱਕ ਸਮੇਂ ਦੇ ਉੱਤੇ ਆਪ ਹੀ ਆਪਣੇ ਆਪ ਨੂੰ ਅਲੱਗਾ ਕਰ ਦਿੱਤਾ ਸੀ, ਵੱਖ ਕਰ ਦਿੱਤਾ ਸੀਗਾ। ਹੁਣ ਇਸ ਮਸਲੇ ਉੱਤੇ ਜੇ ਕਿਸੇ ਸਿੰਘ ਸਾਹਿਬ ਨੂੰ ਲੈ ਕੇ ਕੋਈ ਮਸਲਾ ਇਦਾਂ ਦਾ ਬਣਿਆ ਹੋਇਆ ਤਾਂ ਇਹ ਮਸਲਾ ਸਿੱਧਾ ਸ਼੍ਰੀ ਅਕਾਲ ਤਖਤ ਸਾਹਿਬ ਜਾਣਾ ਚਾਹੀਦਾ ਸੀ, ਨਾ ਕਿ sgpc ਨੂੰ ਆਪ ਇਸ ਮਸਲੇ ਨੂੰ ਆਪਣੇ ਹੱਥ ਵਿੱਚ ਲੈ ਕੇ ਤੇ ਕੋਈ ਫੈਸਲਾ ਸੁਣਾਉਣਾ ਚਾਹੀਦਾ ਸੀ। ਇਹ ਤਰਕ ਸੁਣਾਇਆ ਜਾ ਰਿਹਾ। ਹਾਲਾਂਕਿ sgpc ਵੱਲੋਂ ਇੱਕ ਤਿੰਨ ਤਿੰਨ ਮੈਂਬਰੀ ਕਮੇਟੀ ਬਣਾ ਦਿੱਤੀ ਗਈ ਹੈ। ਐਡਹੌਕ ਕਮੇਟੀ ਦੀ ਇੱਕ ਮੀਟਿੰਗ ਹੁੰਦੀ ਹੈ ਤੇ ਉਸ ਕਮੇਟੀ ਦੀ ਮੀਟਿੰਗ ਤੋਂ ਬਾਅਦ ਤਿੰਨ ਮੈਂਬਰੀ ਵਫਦ ਬਣਾਇਆ ਜਾਂਦਾ ਜਿਹੜਾ ਜਾਂਚ ਕਰੇਗਾ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਸੰਬੰਧੀ। ਪੰਦਰਾਂ ਦਿਨਾਂ ਵਾਸਤੇ ਗਿਆਨੀ ਹਰਪ੍ਰੀਤ ਸਿੰਘ ਤੋਂ ਉਹਨਾਂ ਦੀਆਂ ਸੇਵਾਵਾਂ ਤੋਂ ਫਾਰਗ ਕਰ ਦਿੱਤਾ ਆ। ਇਹ ਜ਼ਰੂਰ ਹੁਣ ਤੱਕ ਦੀ ਕਾਰਵਾਈ ਹੋਈ ਹੈ, ਪਰ ਇਹਦੇ ਉੱਤੇ ਇਹ ਤਰਕ ਹੈ ਕਿ sgpc ਇਹ ਕਰ ਨਹੀਂ ਸਕਦੀ। ਇੱਕ ਸਮਾਂ ਸੀ ਜਦੋਂ ਇਹ ਫੈਸਲੇ ਲਏ ਗਏ ਸੀ ਔਰ ਉਹਨਾਂ ਦੇ ਵਿੱਚੋਂ ਇੱਕ ਇਹ ਫੈਸਲਾ ਔਰ ਇੱਕ ਦੂਸਰਾ ਫੈਸਲਾ ਜਿਹਦੇ ਆਧਾਰ ਦੇ ਉੱਤੇ sgpc ਜਿਹੜੀ ਆ ਉਹ ਤਨਖਾਹ ਨਹੀਂ ਦੇ ਸਕਦੀ ਸਿੰਘ ਸਾਹਿਬ ਨੂੰ, ਸਿੰਘ ਸਾਹਿਬ ਨੂੰ ਸਿਰਫ ਇਨਾਮ ਭੱਤਾ ਜਿਹੜਾ ਉਹ ਦਿੱਤਾ ਜਾਂਦਾ ਆ ਹੁਣ ਤੱਕ ਔਰ ਤਨਖਾਹ ਜਿਹੜੀ ਆ ਉਹ ਨਹੀਂ ਦਿੱਤੀ ਜਾਂਦੀ, ਜਿਸ ਤੋਂ ਇਹ ਸਾਫ਼ ਜ਼ਾਹਿਰ ਸੀ ਕਿ sgpc ਦੇ ਮੁਲਾਜ਼ਮ ਨਹੀਂ ਹੋਣਗੇ ਸਿੰਘ ਸਾਹਿਬ, ਜਿਹੜੇ ਪੰਜ ਸਿੰਘ ਸਾਹਿਬ ਹੋਣਗੇ। ਔਰ ਇਸੇ ਚੀਜ਼ ਨੂੰ ਆਧਾਰ ਬਣਾ ਕੇ ਹੁਣ ਇਹ ਤਰਕ ਦਿੱਤੇ ਜਾ ਰਹੇ ਹੈ ਕਿ sgpc ਦੇ ਕੋਲ ਕੋਈ ਅਖਤਿਆਰ ਨਹੀਂ ਹੈ, ਜਿਹੜਾ ਫੈਸਲਾ ਜਾਂ ਜਿਹੜੀ ਕਾਰਵਾਈ sgpc ਪ੍ਰਧਾਨ ਜਾਂ sgpc ਨੇ ਕੀਤੀ ਹੈ ਉਹ ਕਾਰਵਾਈ ਜਾਂ ਉਹ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕੀਤਾ ਜਾ ਸਕਦਾ ਸੀ, ਨਾ ਕਿ sgpc ਵੱਲੋਂ। ਇਹ ਤਰਕ ਜਿਹੜੇ ਹੁਣ ਤੱਕ ਦਿੱਤੇ ਜਾ ਰਹੇ ਆ ਔਰ ਇਹੀ ਕੁਝ ਮਸਲੇ ਮਖਸੂਸ ਨੇ। ਔਰ ਦੂਜੇ ਪਾਸੇ ਸੂਤਰਾਂ ਮੁਤਾਬਕ ਇਹ ਮਸਲੇ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਚਿੰਤਾਜਨਕ ਕਰਦੇ ਪਏ ਹੈ ਕਿ ਤਿੰਨ ਦਿਨ ਦੇ ਅੰਦਰ ਅੰਦਰ ਜਿਹੜੇ ਅਸਤੀਫੇ ਪ੍ਰਵਾਨ ਕਰਨ ਦੀ ਗੱਲ ਕੀਤੀ ਗਈ ਸੀ, ਹਾਲਾਂਕਿ ਮੁੜ ਕੇ ਸਮਾਂ ਹੋਰ ਪਾ ਲਿਆ ਗਿਆ, ਵੀਹ ਤਰੀਕ ਤੱਕ ਵਧਾ ਲਿਆ ਗਿਆ, ਉਹ ਵੀ ਹੁਣ ਤੱਕ ਨਹੀਂ ਕੀਤੇ ਗਏ, ਅਸਤੀਫੇ ਵੀ ਪ੍ਰਵਾਨ ਨਹੀਂ ਹੋਏ, ਨਾ ਹੀ ਕੋਈ ਫੈਸਲਾ ਜਿਹੜਾ ਉਹ ਮੰਨਿਆ ਗਿਆ। ਸੀਨੀਅਰ ਪੱਤਰਕਾਰ ਹੁਣ ਇਸ ਉੱਤੇ ਤਰਕ ਵੀ ਕਰ ਰਹੇ ਹੈ ਕਿ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਸੁਣਾਏ ਗਏ ਸੀ ਉਹੀ ਨਹੀਂ ਮੰਨੇ ਗਏ। ਹੁਣ ਫੈਸਲਾ ਵਾਜਬ ਸੀ, ਸਜ਼ਾ ਵਾਜਬ ਸੀ ਜਾਂ ਨਹੀਂ ਵਾਜਬ ਸੀ, ਇਹ ਤਰਕ ਨਹੀਂ ਰਹਿ ਗਿਆ। ਜਿਹੜੇ ਤਰਕ ਜਿਹੜੇ ਫੈਸਲੇ ਸੁਣਾਏ ਗਏ ਸੀ, ਜਿਹੜੀ ਸਜ਼ਾ ਸੁਣਾਈ ਗਈ ਸੀ, ਉਹੀ ਨਹੀਂ ਪੂਰੇ ਕੀਤੇ ਜਾ ਰਹੇ, ਜਿਸ ਨੂੰ ਲੈ ਕੇ ਸਵਾਲ ਬੇਹੱਦ ਖੜਦੇ ਪਏ ਨੇ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਜ਼ਰੂਰ ਕੁਝ ਤਰਕ ਦਿੱਤੇ ਜਾ ਰਹੇ ਆ, ਪਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਜਾਂਚ ਚੱਲੇਗੀ, ਨਹੀਂ ਚੱਲੇਗੀ, ਜਾਂ ਫਿਰ ਇਹ ਜਿਹੜੀ ਤਿੰਨ ਮੈਂਬਰੀ ਕਮੇਟੀ ਹੈ ਜਾਂ ਜਿਹੜੇ ਇਹਦੇ ਅਖਤਿਆਰ ਹੈਗੇ ਨੇ, ਇਹ ਸਭ ਕੁਝ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਨੂੰ ਸ਼ਿਫਟ ਕਰ ਦਿੱਤਾ ਜਾਵੇਗਾ, ਇਹ ਬਾਅਦ ਦੀ ਗੱਲ ਹੈ। ਪਰ ਫਿਲਹਾਲ ਜਿਹੜਾ ਫੈਸਲਾ sgpc ਨੇ ਲਿਆ ਉਹਦੇ ਉੱਤੇ ਇਤਰਾਜ਼ ਹੋਣੇ ਸ਼ੁਰੂ ਹੋ ਗਏ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।